ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਜਦੋਂ ਪੇਸ਼ਵਿਆਂ ਦਾ, ਭਾਵ ਕਿ ਮਰਾਠਿਆਂ ਦਾ ਪੰਜਾਬ ਉੱਤੇ ਕਬਜ਼ਾ ਹੋ ਜਾਂਦਾ ਹੈ ਤੇ ਉਸ ਦੌਰਾਨ ਇੱਕ ਬਹੁਤ ਹੀ ਭਾਰੀ ਲੜਾਈ ਜਿਹੜੀ ਹੈ ਉਹ ਹੁੰਦੀ ਹੈ, ਜਦੋਂ ਅਬਦਾਲੀ ਜਿਹੜਾ ਹੈ ਉਹ ਪੇਸ਼ਵਿਆਂ ਦੇ ਉੱਪਰ ਆ ਕੇ ਹਮਲਾ ਕਰਦਾ ਹੈ, ਭਾਵ ਕਿ ਭਾਰਤ ਤੇ ਅਬਦਾਲੀ ਦਾ ਪੰਜਵਾਂ ਹਮਲਾ ਹੁੰਦਾ ਹੈ। ਕਿਉਂਕਿ ਹਮਲੇ ਤੋਂ ਉਪਰੰਤ ਅਬਦਾਲੀ ਜਿਹੜਾ ਹੈ ਉਹਨੇ ਅਫਗਾਨਿਸਤਾਨ ਜਾਣਾ ਸੀ ਤੇ ਅਫਗਾਨਿਸਤਾਨ ਉਹ ਪੰਜਾਬ ਨੂੰ ਪਾਰ ਕਰਕੇ ਹੀ ਜਾ ਸਕਦਾ ਸੀ। ਸੋ ਪੰਜਾਬ ਵਿੱਚ ਵੀ ਇੱਕ ਬਹੁਤ ਹੀ ਭਿਆਨਕ ਲੜਾਈ ਹੁੰਦੀ ਹੈ। ਉਸ ਲੜਾਈ ਦਾ ਪੂਰਾ ਵਰਣਨ ਇਸ ਵੀਡੀਓ ਵਿੱਚ ਕਰਾਂਗੇ ਜੀ। ਇਹ ਹੈ ਬਾਬਾ ਦੀਪ ਸਿੰਘ ਜੀ ਦੇ ਜੀਵਨ ਅਤੇ ਉਹਨਾਂ ਤੋਂ ਬਾਅਦ ਦਾ ਜਿਹੜਾ ਸਮਕਾਲੀ ਇਤਿਹਾਸ ਹੈ ਉਹਦਾ ਪਾਰਟ ਦਸ। ਪਿਛਲੀ ਵੀਡੀਓ ਵਿੱਚ ਅਸੀਂ ਪੇਸ਼ਵਿਆਂ ਦਾ ਪੰਜਾਬ ਉੱਪਰ ਕਿਵੇਂ ਕਬਜ਼ਾ ਹੁੰਦਾ ਹੈ ਉਸ ਦਾ ਇਤਿਹਾਸ ਦੱਸਿਆ ਸੀ ਤੇ ਪੇਸ਼ਵਿਆਂ ਦੇ ਕਬਜ਼ੇ ਤੋਂ ਬਾਅਦ ਅਬਦਾਲੀ ਦਾ ਭਾਰਤ ਤੇ ਪੰਜਵਾਂ ਹਮਲਾ ਹੋਣ ਜਾ ਰਿਹਾ ਹੈ। ਸੋ ਉਹ ਸਾਰਾ ਇਤਿਹਾਸ ਇਸ ਵੀਡੀਓ ਵਿੱਚ ਦੱਸਾਂਗੇ ਜੀ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਜੀ। ਹੁੰਦਾ ਕੀ ਹੈ ਕਿ ਅਫਗਾਨਿਸਤਾਨ ਵਿੱਚ ਕੁਝ ਅੰਦਰੂਨੀ ਗੜਬੜ ਚੱਲ ਰਹੀ ਹੁੰਦੀ ਹੈ, ਜਿਹਦੇ ਕਰਕੇ ਅਬਦਾਲੀ ਜਿਹੜਾ ਹੈ ਉਹ ਉਸੇ ਗੜਬੜ ਵਿੱਚ ਫਸਿਆ ਰਹਿੰਦਾ ਹੈ ਤੇ ਮਰਾਠਿਆਂ ਵੱਲ ਆਪਣਾ ਧਿਆਨ ਕੇਂਦਰਿਤ ਨਹੀਂ ਕਰ ਪਾਉਂਦਾ। ਸਮਾਂ ਆਉਂਦਾ ਹੈ ਸਤਾਰਾਂ ਸੌ ਉਣਾਹਠ ਦਾ, ਉਣਾਹਠ ਦਾ ਅੱਧ ਹੈ ਤੇ ਅਹਿਮਦ ਸ਼ਾਹ ਅਬਦਾਲੀ ਭਾਰਤ ਵੱਲ ਆਪਣਾ ਧਿਆਨ ਦੇਣ ਲਈ ਆਪਣੀ ਜਿਹੜੀ ਆਂਤਰਿਕ ਗੜਬੜੀ ਹੈ ਉਹਦੇ ਤੋਂ ਵਿਹਲਾ ਹੋ ਚੁੱਕਿਆ ਹੈ। ਉਸਨੇ ਕੀ ਕੀਤਾ ਕਿ ਸਾਰੇ ਅਫਗਾਨਿਸਤਾਨ ਵਿੱਚ ਆਪਣੇ ਹਰਕਾਰੇ ਭੇਜੇ ਤੇ ਧੱਕੜ ਤੇ ਨਿਡਰ ਲੋਕਾਂ ਨੂੰ ਜਿਹਾਦ ਲਈ ਆਪਣੇ ਨਾਲ ਜਾਣ ਲਈ ਆਮੰਤਰਿਤ ਕੀਤਾ। ਉਹਨੇ ਸਾਰੇ ਜਰਨੈਲਾਂ ਨੂੰ ਆਪਣੇ ਨਾਲ ਤਿਆਰ ਰਹਿਣ ਨੂੰ ਕਿਹਾ ਤੇ ਕਿਉਂਕਿ ਉਹ ਨਹੀਂ ਚਾਹੁੰਦਾ ਸੀ ਕਿ ਜੇ ਕੋਈ ਪਿੱਛੇ ਉਹੋ ਜਿਹਾ ਜਿਹੜਾ ਜਾਣਿਆ ਪਛਾਣਿਆ ਸਰਦਾਰ ਹੈ ਉਹ ਰਹਿ ਗਿਆ ਤਾਂ ਫਿਰ ਤੋਂ ਬਗਾਵਤ ਦਾ ਡਰ ਸੀ। ਇਸੇ ਕਰਕੇ ਉਸਨੇ ਸਾਰਿਆਂ ਨੂੰ ਹੀ ਆਪਣੇ ਨਾਲ ਜਾਣ ਲਈ ਤਿਆਰ ਹੋਣ ਲਈ ਕਿਹਾ। ਆਦਮੀਆਂ ਦੀਆਂ ਤਿੰਨ ਜ਼ਬਰਦਸਤ ਉਤੇਜਨਾਵਾਂ, ਜਨ, ਜ਼ਰ ਤੇ ਜ਼ਮੀਨ ਵਿੱਚੋਂ ਪਹਿਲੀਆਂ ਦੋ ਭਾਰਤ ਵਿੱਚ ਬਹੁਤ ਸਨ। ਇਸੇ ਲਈ ਹਰ ਉਤਸ਼ਾਹ ਭਰਿਆ ਅਫਗਾਨ ਉਹਦੇ ਆਵਾਹਨ ਤੇ ਤਿਆਰ ਹੋ ਪਿਆ। ਤੇ ਸਾਡੇ ਦੇਸ਼ ਦੇ ਲੋਕ ਤਾਂ ਪਹਿਲਾਂ ਹੀ ਮਨਘੜਤ ਇਤਿਹਾਸ ਰਚ ਕੇ ਖੁਸ਼ ਹੁੰਦੇ ਨੇ, ਆਪਣੀ ਇਸ ਨਾ ਹੋਈ ਸੰਸਕ੍ਰਿਤੀ ਦੀ ਪ੍ਰਸ਼ੰਸਾ ਕਰਦੇ ਨੇ, ਬਹਾਦਰੀ ਦੀਆਂ ਕਥਾਵਾਂ ਐਵੇਂ ਹੀ ਰਚ ਲੈਂਦੇ ਨੇ। ਭਾਰਤੀ ਇਤਿਹਾਸ ਦੇ ਕੁਝ ਬਹੁਤ ਹੀ ਦੁਖਿਤ ਪਹਿਲੂ ਨੇ ਜਿਹੜੇ ਸਾਰੇ ਫੈਸਲਾਕੁੰਨ ਯੁੱਧ ਖੈਬਰ ਤੋਂ ਲਗਭਗ ਨੌ ਸੌ ਕਿਲੋਮੀਟਰ ਬਹੁਤ ਦੂਰ ਅੰਦਰ ਜਾ ਕੇ ਲੜੇ ਗਏ ਸਨ। ਸਰਕਾਰ ਜਿਹੜੀ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਨਹੀਂ ਕਰ ਸਕੀ ਤਾਂ ਜੋ ਹਮਲਾਵਰਾਂ ਨੂੰ ਇੰਨਾ ਲੰਮਾ ਸਫ਼ਰ ਬਿਨਾਂ ਕਿਸੇ ਅਨੁਰੋਧ ਦੇ ਤੈਅ ਕਰਕੇ ਆਉਣ ਅੰਦਰ ਦਿੱਤਾ ਤੇ ਹੋਂਦ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂ ਸੀ। ਇਸੇ ਅਵਸਰ ਤੇ ਮਰਾਠੇ ਜਿਹੜੇ ਨੇ ਉਹ ਅਣਜਾਣ ਨਹੀਂ ਸਨ। ਉਹ ਜਾਣਦੇ ਸਨ ਕਿ ਦੁਰਾਨੀ ਦਾ ਇੱਕ ਨਵਾਂ ਹਮਲਾ ਇੰਨਾ ਯਕੀਨੀ ਸੀ ਜਿੰਨੀ ਕਿ ਮੌਤ ਹੁੰਦੀ ਹੈ।
ਸੋ ਉਹਨਾਂ ਕੋਲ ਢਾਈ ਸਾਲ ਤਿਆਰੀ ਕਰਨ ਲਈ ਸਨ ਕਿ ਉਹ ਉਹਨਾਂ ਦੀਆਂ ਸਰਹੱਦਾਂ ਦੀ ਰੱਖਿਆ ਨਾ ਕਰਨ ਪ੍ਰਤੀ ਅਪਰਾਧਕ ਲਾਪਰਵਾਹੀ ਨਹੀਂ ਕਰਦੇ। ਉਸ ਸਮੇਂ ਮਰਾਠਾ ਸ਼ਕਤੀ ਆਪਣੇ ਪੂਰੇ ਜੋਬਨ 'ਤੇ ਸੀ, ਜਦਕਿ ਸਿੱਖ ਸ਼ਕਤੀ ਜਿਹੜੀ ਹੈ ਉਹ ਅਜੇ ਪੈਰ ਨਹੀਂ ਫੜ ਚੁੱਕੀ ਸੀ। ਸਿੱਖ ਹੋਂਦ ਉਗਮ ਰਹੀ ਸੀ, ਜਦਕਿ ਮਰਹੱਟਾ ਸ਼ਕਤੀ ਬੜਾ ਸਫ਼ਰ ਤੈਅ ਕਰ ਚੁੱਕੀ ਸੀ। ਅਦੀਨਾ ਬੇਗ ਤੇ ਸਿੱਖਾਂ ਦੀ ਸਹਾਇਤਾ ਨਾਲ ਮਰਾਠੇ ਬਿਨਾਂ ਕਿਸੇ ਮੁਕਾਬਲੇ ਦੇ ਪਿਸ਼ਾਵਰ ਤੱਕ ਟਹਿਲਦੇ ਟਹਿਲਦੇ ਪਹੁੰਚ ਗਏ, ਜਿਵੇਂ ਕਿਸੇ ਵਿਆਹ ਵਿੱਚ ਆਏ ਹੋਣ, ਤੇ ਜਦੋਂ ਦੁਸ਼ਮਣ ਨੇ ਪਿੱਛੇ ਮੁੜ ਕੇ ਵੇਖਿਆ, ਇਹਨਾਂ ਨੂੰ ਪਿੱਛੇ ਮੁੜਨ ਲਈ ਰਾਹ ਨਹੀਂ ਲੱਭਿਆ। ਮਰਾਠੇ ਸਿੱਖਾਂ ਨਾਲ ਮਿਲ ਕੇ ਇੱਕ ਵਧੀਆ ਪ੍ਰਸ਼ਾਸਨਿਕ ਪ੍ਰਣਾਲੀ ਸਿਰਜ ਸਕਦੇ ਸਨ, ਪਰ ਉਹਨਾਂ ਨੇ ਕੀ ਕੀਤਾ? ਦੇਸ਼ ਦੀਆਂ ਸਰਹੱਦਾਂ ਨੂੰ ਮਜ਼ਬੂਤ ਬਣਾ ਕੇ ਅਬਦਾਲੀ ਦੇ ਨਵੇਂ ਹਮਲੇ ਨੂੰ ਇੱਕ ਸੰਗਠਿਤ ਸ਼ਕਤੀ ਨਾਲ ਟਾਲ ਸਕਦੇ ਸਨ, ਪਰ ਉਹਨਾਂ ਨੇ ਇਹੋ ਜਿਹਾ ਕੁਝ ਨਹੀਂ ਕੀਤਾ। ਇਹਨਾਂ ਦਾ ਧਿਆਨ ਸਿਰਫ ਪੈਸਾ ਪ੍ਰਾਪਤੀ ਕਰਨ ਵੱਲ ਹੀ ਰਿਹਾ। ਸਿੱਖਾਂ ਨੇ ਆਪਣਾ ਹਰ ਇੱਕ ਕੌਮੀ ਫਰਜ਼ ਅਦਾ ਕੀਤਾ, ਜਦਕਿ ਮਰਾਠਿਆਂ ਨੇ ਬੁਰੀ ਤਰ੍ਹਾਂ ਆਪਣੇ ਆਪ ਨੂੰ ਪਰੇ ਕਰ ਲਿਆ ਸੀ। ਇੱਥੋਂ ਤੱਕ ਕਿ ਸਿੱਖਾਂ ਨੇ ਸਾਹਮਣੇ ਖੜ੍ਹੀਆਂ ਵਿਖਮ ਕਠਿਨਾਈਆਂ ਹੋਣ ਦੇ ਬਾਵਜੂਦ ਵੀ ਆਪਣੇ ਦੇਸ਼ ਦੇ ਵਿੱਚੋਂ ਹਮਲਾਵਰਾਂ ਨੂੰ ਬਗੈਰ ਕੋਈ ਸੱਟ ਮਾਰੇ ਗੁਜ਼ਰਨ ਨਹੀਂ ਦਿੱਤਾ। ਜਿਵੇਂ ਕਿ ਇੱਕ ਮਰਾਠੀ ਪੱਤਰ ਤੋਂ ਪ੍ਰਤੱਖ ਇਹ ਪਤਾ ਲੱਗਦਾ ਹੈ ਕਿ ਲਾਹੌਰ ਜਦ ਅਬਦਾਲੀ ਪਹੁੰਚਿਆ ਤਾਂ ਸਿੱਖਾਂ ਨਾਲ ਇੱਕ ਬਹੁਤ ਵੱਡੀ ਲੜਾਈ ਲੜੀ। ਅਬਦਾਲੀ ਦੇ ਦੋ ਹਜ਼ਾਰ ਸੈਨਿਕ ਮਾਰੇ ਗਏ ਤੇ ਜਹਾਨ ਖਾਂ ਫੱਟੜ ਹੋਇਆ ਸੀ। ਸਤਾਰਾਂ ਸੌ ਅਠਵੰਜਾ ਵਿੱਚ ਮਰਾਠਿਆਂ ਨੇ ਮੁਗਲਾਂ ਨਾਲ ਰਲ ਕੇ ਪੰਜਾਬ ਉੱਤੇ ਕਬਜ਼ਾ ਕਰ ਲਿਆ, ਜਿਸ ਕਾਰਨ ਸਤਾਰਾਂ ਸੌ ਉਣਾਹਠ ਦੇ ਅੰਤ ਵਿੱਚ ਅਹਿਮਦ ਸ਼ਾਹ ਅਬਦਾਲੀ ਨੂੰ ਮੁੜ ਪੰਜਾਬ ਆਉਣਾ ਪਿਆ। ਉਹ ਸਤਾਰਾਂ ਸੌ ਸੱਠ ਦਾ ਸਾਰਾ ਵਰ੍ਹਾ ਭਾਰਤ ਵਿੱਚ ਰਿਹਾ ਤੇ ਸਤਾਰਾਂ ਸੌ ਇਕਾਹਠ ਦੇ ਆਰੰਭ ਵਿੱਚ ਉਹਨੇ ਮਰਾਠਿਆਂ ਨੂੰ ਹਰਾਇਆ। ਇਸ ਸਮੇਂ ਜੈਪੁਰ ਤੇ ਜੋਧਪੁਰ ਦੋਵੇਂ ਰਾਜਸਥਾਨ ਦੇ ਸਰਕੱਢ ਘਰਾਣੇ ਸਨ ਤੇ ਦੋਹੇਂ ਹੀ ਮਰਾਠਿਆਂ ਦੀ ਲਗਾਤਾਰ ਦਖਲ-ਅੰਦਾਜ਼ੀ ਤੇ ਕਠੋਰਤਾ ਤੋਂ ਬਹੁਤ ਹੀ ਪਰੇਸ਼ਾਨ ਸਨ। ਸੋ ਉਹਨਾਂ ਨੇ ਅਹਿਮਦ ਸ਼ਾਹ ਦੁਰਾਨੀ ਨਾਲ ਦੋਸਤਾਨਾ ਅਹਿਸਾਸ ਰੱਖਣੇ ਸ਼ੁਰੂ ਕਰ ਦਿੱਤੇ ਸਨ। ਰਾਜਾ ਈਸ਼ਵਰੀ ਸਿੰਘ ਜੈਪੁਰ ਸਭ ਤੋਂ ਪਹਿਲਾਂ ਜੋ ਦੁਰਾਨੀ ਦੇ ਸਿੱਧਾ ਸੰਪਰਕ ਵਿੱਚ ਆਇਆ, ਉਹਨੇ ਅਹਿਮਦ ਸ਼ਾਹ ਦੇ ਨਾਲ ਉਸ ਵੇਲੇ ਭਾਰਤ ਉੱਪਰ ਪਹਿਲਾ ਹਮਲਾ ਕੀਤਾ ਸੀ। ਮੁਗਲ ਸੈਨਾ ਅਬਦਾਲੀ ਦਾ ਮੁਕਾਬਲਾ ਕਰਨ ਲਈ ਸਰਹਿੰਦ ਦੇ ਨੇੜੇ ਮੰਨੂਪੁਰ ਪਿੰਡ ਵਿੱਚ ਸੀ। ਈਸ਼ਵਰੀ ਸਿੰਘ ਸ਼ਾਹੀ ਸੈਨਾ ਦੇ ਨਾਲ ਸੀ। ਜਦ ਦੋਵੇਂ ਸੈਨਾਵਾਂ ਲੜਨ ਲੱਗੀਆਂ ਤਾਂ ਈਸ਼ਵਰੀ ਸਿੰਘ ਦਾ ਵਰਤਾਰਾ ਇੱਕ ਰਾਜਪੂਤ ਦਾ ਨਹੀਂ ਸੀ। ਜਦ ਜੰਗ ਘਮਸਾਣ ਦਾ ਹੋ ਰਿਹਾ ਸੀ, ਉਹ ਦੌੜ ਗਿਆ ਹਮਲਾਵਰ ਦੀ ਰੰਜਿਸ਼ ਤੋਂ ਬਚਣ ਲਈ। ਦੁਰਾਨੀ ਨੇ ਸਤਾਰਾਂ ਸੌ ਉਣਾਹਠ ਇਕਾਹਠ ਦੇ ਅਗਲੇ ਹਮਲੇ ਵੇਲੇ ਜੈਪੁਰ ਤੇ ਜੋਧਪੁਰ ਦੇ ਦੋਵੇਂ ਰਾਜੇ ਦੁਰਾਨੀ ਨਾਲ ਪੂਰੀ ਤਰ੍ਹਾਂ ਜੁੜੇ ਹੋਏ ਸਨ। ਉਹਨਾਂ ਨੇ ਨਜੀਬ ਨਾਲ ਰਲ ਕੇ ਅਹਿਮਦ ਸ਼ਾਹ ਅਬਦਾਲੀ ਨੂੰ ਮਰਾਠਿਆਂ ਨੂੰ ਕੁਚਲਣ ਲਈ ਭਾਰਤ ਆਉਣ ਦਾ ਨਿਉਂਦਾ ਦਿੱਤਾ। ਇਸ ਸਮੇਂ ਇੱਕ ਪਾਸੇ ਤਾਂ ਇਹਨਾਂ ਦੋਵਾਂ ਰਾਜਪੂਤ ਰਾਜਿਆਂ ਤੇ ਦੂਜੇ ਪਾਸੇ ਅਹਿਮਦ ਸ਼ਾਹ ਦੁਰਾਨੀ ਤੇ ਉਹਦਾ ਪੁੱਤਰ ਤੈਮੂਰ ਸ਼ਾਹ, ਵਜ਼ੀਰ ਸ਼ਾਹ ਵਲੀ ਖਾਂ ਤੇ ਮੁਜੀਬ ਉਦ ਦੌਲਾ ਨਾਲ ਨਿਰੰਤਰ ਪੱਤਰਕਾਰਤਾ ਚੱਲਦੀ ਰਹੀ ਤੇ ਜੈਪੁਰ ਦੇ ਰਾਜਾ ਮਾਧੋ ਸਿੰਘ ਨੂੰ ਇੱਕ ਲਿਖੇ ਪੱਤਰ ਵਿੱਚ ਦੁਰਾਨੀ ਲਿਖਦਾ ਹੈ ਕਿ ਆਪਣੇ ਭਰਾ ਨਾਲ ਉਹ ਮੋਹ ਕਰਦਾ ਹੈ ਤੇ ਰਾਜਪੂਤ ਭਾਈਚਾਰੇ ਪ੍ਰਤੀ ਉਹ ਆਪਣੇ ਦਿਲ ਵਿੱਚ ਨਰਮ ਗੋਸ਼ਾ ਰੱਖਦਾ ਹੈ। ਇਸ ਕਾਲ ਵਿੱਚ ਰਾਜਪੂਤ ਰਾਜਿਆਂ ਤੇ ਅਫ਼ਗਾਨਾਂ ਦੇ ਸਬੰਧ ਆਪਸੀ ਲੈਣ-ਦੇਣ 'ਤੇ ਨਿਰਭਰ ਸਨ ਤੇ ਦੋਵੇਂ ਧਿਰਾਂ ਸਾਂਝੇ ਦੁਸ਼ਮਣ ਮਰਾਠਿਆਂ ਨੂੰ ਕੁਚਲਣ ਲਈ ਕਿਸੇ ਵੀ ਹੱਦ ਤੱਕ ਜਾਣ ਨੂੰ ਤਿਆਰ ਸਨ। ਰਾਜਪੂਤ ਘਰਾਣਿਆਂ ਦੇ ਸਬੰਧ ਪਹਿਲਾਂ ਮੁਗ਼ਲਾਂ ਨਾਲ ਵੀ ਬਹੁਤ ਚੰਗੇ ਰਹੇ ਸਨ ਤੇ ਰਾਜਪੂਤ ਰਾਜਿਆਂ ਦੀਆਂ ਧੀਆਂ-ਭੈਣਾਂ ਮੁਗ਼ਲ ਬਾਦਸ਼ਾਹਾਂ ਦੇ ਸ਼ਹਿਜ਼ਾਦਿਆਂ ਦੇ ਘਰੀਂ ਵੱਸਦੀਆਂ ਰਹੀਆਂ ਸਨ। ਇੱਕ ਪੱਤਰ ਦੇ ਹਵਾਲੇ ਤੋਂ ਪਤਾ ਲੱਗਦਾ ਹੈ ਕਿ ਦੁਰਾਨੀ ਨੇ ਮਾਧੋ ਸਿੰਘ ਨੂੰ ਲਿਖਿਆ ਸੀ ਕਿ ਉਹਨੂੰ ਕਿਸੇ ਰਾਜਪੂਤ ਰਾਜੇ ਨਾਲੋਂ ਵੀ ਵੱਧ ਇਨਾਮ ਜੋ ਕਿਸੇ ਮੁਗ਼ਲ ਬਾਦਸ਼ਾਹ ਤੋਂ ਪ੍ਰਾਪਤ ਕੀਤੇ, ਹਾਸਲ ਕਰਨ ਦੀ ਉਮੀਦ ਰੱਖਣੀ ਚਾਹੀਦੀ ਹੈ। ਉਹਨੇ ਕਿਹਾ ਕਿ ਤੁਸੀਂ ਇਹ ਜ਼ਰੂਰੀ ਸਮਝੋ ਕਿ ਬਾਦਸ਼ਾਹ ਦੇ ਸ਼ਬਦ ਅਵਿਵਾਦਿਤ ਹਨ ਤੇ ਮੈਂ ਦੁਨੀਆ ਦਾ ਤੇ ਇਸ ਦੇ ਪ੍ਰਾਣੀਆਂ ਦਾ ਕਿਬਲਾ ਤੁਹਾਡੇ ਪ੍ਰਤੀ ਸਦਭਾਵਨਾ ਦਾ ਖ਼ਿਆਲ ਹੈ ਤੇ ਪਹਿਲੇ ਵੇਲਿਆਂ ਤੋਂ ਹੀ ਰਾਜਪੂਤ ਭਾਈਚਾਰੇ ਲਈ ਮੇਰੇ ਦਿਲ ਵਿੱਚ ਨਰਮ ਕੋਨਾ ਹੈ। ਪਰਮਾਤਮਾ ਚਾਹੁੰਦੇ ਹਨ ਕਿ ਤੁਸੀਂ ਹਿੰਦੁਸਤਾਨ ਦੇ ਪਹਿਲਾਂ ਦੇ ਰਾਜਿਆਂ ਨਾਲੋਂ ਵੀ ਬਹੁਤੀ ਸ਼੍ਰੇਸ਼ਠਤਾ ਤੇ ਪ੍ਰਮੁੱਖਤਾ ਹਾਸਲ ਕਰੋਗੇ। ਆਪਣੀ ਨਿਸ਼ਕਪਟਤਾ ਦੇ ਪੱਕੇ ਸਬੂਤ ਦਿਓ। ਤੁਸੀਂ ਵੀ ਚਾਹੁੰਦੇ ਹੋ ਜੋ ਪ੍ਰਾਪਤ ਕਰੋਗੇ ਜੋ ਚਾਹੁੰਦੇ ਹੋ ਉਹੀ ਪ੍ਰਾਪਤ ਕਰੋਗੇ ਤੇ ਹਰ ਕੰਮ ਜੋ ਤੁਸੀਂ ਚਾਹੁੰਦੇ ਹੋ ਉਹੀ ਕਰ ਦਿੱਤਾ ਜਾਵੇਗਾ। ਇਤਿਹਾਸਕਾਰ ਹਰੀਰਾਮ ਗੁਪਤਾ ਕਹਿੰਦਾ ਹੈ ਕਿ ਅਖੀਰ ਵਿੱਚ ਇਸ ਉਲੇਖ ਸਿੱਖਾਂ ਬਾਰੇ ਵੀ ਚਾਹੀਦਾ ਸੀ। ਉਹਨਾਂ ਪਾਸ ਇੱਦਾਂ ਦੀ ਰੂਹ ਦੀ ਆਜ਼ਾਦੀ ਤੇ ਉਦੇਸ਼ ਦੀ ਸਪੱਸ਼ਟਤਾ ਸੀ। ਨਾ ਹੀ ਦੁਰਾਨੀ ਤੇ ਨਾ ਹੀ ਮਰਾਠਿਆਂ ਅੱਗੇ ਉਹਨਾਂ ਨੇ ਸਿਰ ਝੁਕਾਇਆ। ਅਧੀਨਤਾ ਦੀ ਗੱਲ ਨਹੀਂ ਹੈ, ਉਹ ਹਮਲਾਵਰ ਨਾਲ ਮਿਲਵਰਤਨ ਲਈ ਤਿਆਰ ਨਹੀਂ ਹੋਏ, ਉਸਨੂੰ ਪੰਜਾਬ ਵਿੱਚੋਂ ਦਿੱਲੀ ਜਾਣ ਲਈ ਬਿਨਾਂ ਸਤਾਇਆਂ ਗੁਜ਼ਰਨ ਦਿੱਤਾ ਜਾਵੇ। ਸਿੱਖ ਮਰਾਠਿਆਂ ਨੂੰ ਮਿਲਣ ਲਈ ਤਿਆਰ ਸਨ, ਪਰ ਉਹ ਉਹਨਾਂ ਦੀ ਪੰਜਾਬ ਉੱਪਰ ਪ੍ਰਭੂਤਾ ਨਹੀਂ ਚਾਹੁੰਦੇ ਸਨ। ਮਰਾਠਿਆਂ ਨੂੰ ਇਹ ਗੱਲ ਦਾ ਪਤਾ ਸੀ ਕਿ ਉਹ ਜਿਹੜੇ ਸਿੱਖ ਨੇ ਉਹ ਸਾਡਾ ਪੰਜਾਬ ਉੱਪਰ ਕਬਜ਼ਾ ਨਹੀਂ ਚਾਹੁੰਦੇ, ਇਸੇ ਕਰਕੇ ਉਹਨਾਂ ਨੇ ਸਿੱਖਾਂ ਦੀ ਸਹਾਇਤਾ ਲੈਣੀ ਮੁਨਾਸਿਬ ਨਹੀਂ ਸਮਝੀ ਤੇ ਅਹਿਮਦ ਸ਼ਾਹ ਦੁਰਾਨੀ ਨੇ ਕਈ ਸੂਬਿਆਂ ਦੇ ਗਵਰਨਰ ਬਦਲੇ ਜਿਹੜੇ ਸਿੱਖਾਂ 'ਤੇ ਕਾਬੂ ਨਹੀਂ ਪਾ ਸਕੇ ਸਨ। ਸਿੱਖ ਮੁਸਲਿਮ ਪ੍ਰਭੂਤਾ ਨੂੰ ਨਹੀਂ ਮੰਨਦੇ ਸਨ ਤੇ ਗਵਰਨਰਾਂ ਨੂੰ ਹਰ ਹੀਲੇ ਤੰਗ ਕਰਦੇ ਰਹਿੰਦੇ ਸਨ। ਲਾਹੌਰ ਦਾ ਗਵਰਨਰ ਸਾਦਤ ਖਾਨ ਆਪਣਾ ਚਾਰਜ ਮੀਰ ਮੁਹੰਮਦ ਖਾਨ ਨੂੰ ਦੇ ਕੇ ਦੌੜ ਗਿਆ ਤੇ ਸਿੱਖਾਂ ਲਾਹੌਰ ਦੀਆਂ ਬਾਹਰਲੀਆਂ ਬਸਤੀਆਂ ਨੂੰ ਲੁੱਟਿਆ, ਫਸਲਾਂ ਬਰਬਾਦ ਕਰ ਦਿੱਤੀਆਂ। ਗਵਰਨਰ ਨੇ ਸਿੱਖਾਂ ਨੂੰ ਤਿੰਨ ਹਜ਼ਾਰ ਰੁਪਏ ਕੜਾਹ ਪ੍ਰਸ਼ਾਦ ਲਈ ਦਿੱਤੇ ਤੇ ਵਾਪਸ ਚਲੇ ਜਾਣ ਦੀ ਬੇਨਤੀ ਕੀਤੀ। ਸਤਾਰਾਂ ਸੌ ਸੱਠ ਦਾ ਸਾਰਾ ਵਰ੍ਹਾ ਅਹਿਮਦ ਸ਼ਾਹ ਅਬਦਾਲੀ ਭਾਰਤ ਵਿੱਚ ਰਿਹਾ ਤੇ ਇਸੇ ਸਮੇਂ ਅਬਦਾਲੀ ਨੇ ਭਾਰਤ ਵਿੱਚ ਸਾਰੇ ਹਾਲਾਤਾਂ ਦਾ ਜਾਇਜ਼ਾ ਲੈ ਲਿਆ ਤੇ ਉਸਨੇ ਦਰਿਆਵਾਂ ਦੇ ਵਿੱਚ ਆਉਂਦੇ ਹੜ੍ਹਾਂ ਨੂੰ ਤੱਕਿਆ, ਇੱਥੋਂ ਦੇ ਮੌਸਮਾਂ ਨੂੰ ਵੇਖਿਆ, ਮਰਾਠਿਆਂ ਦੀ ਕਾਰਕਰਦਗੀ ਵੇਖੀ ਤੇ ਮੁਸਲਮਾਨਾਂ ਦੇ ਰਵੱਈਏ ਦਾ ਅਧਿਐਨ ਕੀਤਾ।
ਇਸੇ ਤਰ੍ਹਾਂ ਉਹਨੇ ਉੱਤਰੀ ਭਾਰਤ ਦੇ ਸਾਰੇ ਮੁਸਲਮ ਰਾਜੇ ਤੇ ਲੋਕ ਆਪਣੇ ਨਾਲ ਲਾ ਲਏ। ਉਹ ਇਸ ਤਰ੍ਹਾਂ ਇਸ ਨੂੰ ਇਸਲਾਮ ਤੇ ਕਾਫ਼ਰਾਂ ਦਰਮਿਆਨ ਜੰਗ ਬਣਾਉਣ ਲਈ ਕਾਮਯਾਬ ਹੋਇਆ। ਮਰਾਠਾ ਸਰਦਾਰ ਸਦਾਸ਼ਿਵ ਰਾਓ ਭਾਊ ਹੌਲੀ-ਹੌਲੀ ਸੈਨਾ ਸਮੇਤ ਦਿੱਲੀ ਵੱਲ ਵਧ ਰਿਹਾ ਸੀ ਤੇ ਉੱਧਰ ਉੱਤਰੀ ਭਾਰਤ ਵਿੱਚ ਹਮਾਇਤੀ ਇਕੱਠੇ ਕਰਨੇ ਚਾਹੇ ਉਹਨੇ। ਉਸਨੇ ਬੁੰਦੇਲਖੰਡ ਦੇ ਹਿੰਦੂਪਤ ਨੂੰ ਜੈਪੁਰ, ਕੋਟਾ, ਬੂੰਦੀ, ਉਦੈਪੁਰ ਦੇ ਰਾਜਪੂਤ ਰਾਜਿਆਂ ਤੇ ਗੁਜਰਾਤ ਦੇ ਕਮਾਲ ਉਦ-ਦੀਨ ਖਾਂ ਬਾਬੀ ਤੇ ਸ਼ੁਜਾ-ਉਦ-ਦੌਲਾ ਨੂੰ ਖ਼ਤ ਲਿਖੇ। ਰਾਜਪੂਤ ਰਾਜਿਆਂ ਮੌਕਾ ਵੇਖ ਕੇ ਚੱਲਣ ਦਾ ਰਾਹ ਅਖ਼ਤਿਆਰ ਕੀਤਾ ਤੇ ਸ਼ੁਜਾ-ਉਦ-ਦੌਲਾ ਨੇ ਅਬਦਾਲੀ ਦਾ ਸਾਥ ਦੇਣਾ ਚਾਹਿਆ। ਭਾਊ ਸੋਲਾਂ ਜੁਲਾਈ ਨੂੰ ਮਥੁਰਾ ਪਹੁੰਚਿਆ। ਉਸਨੇ ਆਪਣੀ ਸੈਨਾ ਦਾ ਇੱਕ ਹਰਾਵਲ ਦਸਤਾ ਦਿੱਲੀ ਭੇਜ ਦਿੱਤਾ ਤੇ ਬਾਈ ਜੁਲਾਈ ਨੂੰ ਦਿੱਲੀ 'ਤੇ ਕਬਜ਼ਾ ਕਰ ਲਿਆ, ਪਰ ਕਿਲ੍ਹੇ ਦੇ ਅੰਦਰ ਵੜਿਆ ਨਹੀਂ ਜਾ ਸਕਿਆ। ਲਗਭਗ ਸੌ ਮਰਾਠਾ ਸੈਨਿਕਾਂ ਨੇ ਚੁੱਪ-ਚਪੀਤੇ ਕਿਲ੍ਹੇ ਵਿੱਚ ਪ੍ਰਵੇਸ਼ ਕਰ ਲਿਆ। ਆਪਣੇ ਸੈਨਿਕਾਂ ਜੋ ਬਾਹਰ ਖੜ੍ਹੇ ਸਨ, ਉਹਨਾਂ ਲਈ ਦਰਵਾਜ਼ੇ ਖੋਲ੍ਹਣ ਦੀ ਬਜਾਏ ਉਹਨੇ ਸ਼ਾਹੀ ਕਮਰਿਆਂ ਵਿੱਚ ਲੁੱਟ-ਮਾਰ ਕਰਨੀ ਸ਼ੁਰੂ ਕਰ ਦਿੱਤੀ ਤੇ ਕੁਝ ਨੂੰ ਅਫ਼ਗਾਨ ਪਹਿਰੇਦਾਰਾਂ ਨੇ ਕਤਲ ਕਰ ਦਿੱਤਾ ਤੇ ਕੁਝ ਛਾਲਾਂ ਮਾਰ ਕੇ ਕੰਧਾਂ ਟੱਪ ਗਏ ਤੇ ਆਪਣੀਆਂ ਹੱਡੀਆਂ ਪਸਲੀਆਂ ਭੰਨਵਾ ਲਈਆਂ। ਹੁਣ ਹੁੰਦੀ ਹੈ ਪਾਣੀਪਤ ਦੀ ਤੀਸਰੀ ਲੜਾਈ। ਪਾਣੀਪਤ ਦਾ ਇਤਿਹਾਸ ਮਹਾਭਾਰਤ ਦੇ ਸਮੇਂ ਤੱਕ ਚਲਾ ਜਾਂਦਾ ਹੈ। ਇਹ ਯੁਧਿਸ਼ਠਰ ਵੱਲੋਂ ਅਮਨ ਸ਼ਾਂਤੀ ਰੱਖਣ ਲਈ ਦੁਰਯੋਧਨ ਤੋਂ ਮੰਗੇ ਗਏ ਪੰਜ ਪਿੰਡਾਂ ਵਿੱਚੋਂ ਇੱਕ ਸੀ। ਬਾਕੀ ਚਾਰ ਪਿੰਡ ਜਿਹੜੇ ਨੇ ਉਹ ਸੋਨੀਪਤ, ਇੰਦਰਪਤ, ਬਾਗਪਤ ਤੇ ਤਾਲਪਤ ਨੇ। ਮੁਸਲਮਾਨਾਂ ਸਮੇਂ ਇਹ ਇੱਕ ਮਹੱਤਵਪੂਰਨ ਪਿੰਡ ਸੀ ਤੇ ਬਹਿਲੋਲ ਲੋਧੀ ਦੇ ਰਾਜਕਾਲ ਸਮੇਂ ਉਹਦੇ ਪੁੱਤਰ ਨਿਜ਼ਾਮ ਖਾਨ, ਬਾਅਦ ਵਿੱਚ ਸਿਕੰਦਰ ਲੋਧੀ ਨੇ ਇਸ 'ਤੇ ਕਬਜ਼ਾ ਕਰ ਲਿਆ ਸੀ ਤੇ ਇਸ ਨੂੰ ਆਪਣਾ ਸਦਰ ਮੁਕਾਮ ਬਣਾ ਲਿਆ। ਪਰ ਇਸ ਦੀ ਪ੍ਰਸਿੱਧੀ ਇਸ ਲਈ ਨਹੀਂ ਹੈ ਕਿ ਇਹ ਉੱਤਰੀ ਭਾਰਤ ਵਿੱਚ ਤਿੰਨ ਫੈਸਲਾਕੁਨ ਯੁੱਧਾਂ ਲਈ ਜਾਣਿਆ ਜਾਂਦਾ ਹੈ। ਇਬਰਾਹਿਮ ਲੋਧੀ ਦੀ ਬਾਬਰ ਹੱਥੋਂ ਹਾਰ ਪੰਦਰਾਂ ਸੌ ਛੱਬੀ ਵਿੱਚ ਤੇ ਅਕਬਰ ਹੱਥੋਂ ਹੇਮੂ ਹਿੰਦ ਦੀ ਹਾਰ, ਜੋ ਆਦਿਲ ਸ਼ਾਹ ਦਾ ਜਰਨੈਲ ਸੀ, ਪੰਦਰਾਂ ਸੌ ਛਪੰਜਾ ਵਿੱਚ ਤੇ ਆਦਿਲ ਸ਼ਾਹ ਭਾਵ ਕਿ ਸ਼ੇਰ ਸ਼ਾਹ ਸੂਰੀ ਦੇ ਭਰਾ ਦਾ ਪੁੱਤਰ ਸੀ। ਇੱਥੇ ਹੀ ਸੰਨ ਸਤਾਰਾਂ ਸੌ ਇਕਾਹਠ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਮਰਹੱਟਿਆਂ ਦਾ ਸਰਵਨਾਸ਼ ਕੀਤਾ ਸੀ। ਇਸ ਯੁੱਧ ਨੂੰ ਇਤਿਹਾਸ ਵਿੱਚ ਪਾਣੀਪਤ ਦੀ ਤੀਜੀ ਲੜਾਈ ਕਿਹਾ ਜਾਂਦਾ ਹੈ। ਪਾਣੀਪਤ ਨੂੰ ਜੰਗ ਲਈ ਤਾਂ ਚੁਣਿਆ ਜਾਂਦਾ ਰਿਹਾ ਹੈ ਕਿਉਂਕਿ ਸ਼ਾਹ ਨਹਿਰ, ਜਿਹੜੀ ਜੀਟੀ ਰੋਡ ਪਾਣੀਪਤ ਤੋਂ ਡੇਢ ਕਿਲੋਮੀਟਰ ਦੂਰ ਪੂਰਬ ਵੱਲ ਵਗਦੀ ਸੀ, ਉਹਦਾ ਪਾਣੀ ਸੈਨਿਕਾਂ ਵੱਲੋਂ ਵਰਤਿਆ ਜਾ ਸਕਦਾ ਸੀ। ਇਹ ਨਹਿਰ ਬਾਦਸ਼ਾਹ ਜਲਾਲਉਦੀਨ ਖਿਲਜੀ ਨੇ ਜਮਨਾ ਦਰਿਆ ਦੇ ਸੱਜੇ ਕੰਢੇ 'ਤੇ ਸਥਿਤ ਪਿੰਡ ਖਿਜ਼ਰਾਬਾਦ ਤੋਂ ਕੱਢ ਕੇ ਉਸ ਵੇਲੇ ਦਿੱਲੀ ਦੇ ਬਾਗਾਂ ਨੂੰ ਪਾਣੀ ਦੇਣ ਦੇ ਖਾਤਰ ਬਣਾਈ ਸੀ। ਤੇ ਫਿਰੋਜ਼ ਸ਼ਾਹ ਤੁਗਲਕ, ਜਿਹਨੂੰ ਬਾਗ ਸਿਰਜਣ ਦਾ ਬੜਾ ਸ਼ੌਂਕ ਸੀ, ਉਹਨੇ ਕਰੋਲ ਬਾਗ ਤੇ ਜੋੜ ਬਾਗ ਕਾਇਮ ਕੀਤੇ ਤੇ ਇਹ ਨਹਿਰ ਨੂੰ ਇਹਨਾਂ ਬਾਗਾਂ ਤਾਈਂ ਲੈ ਗਿਆ। ਇਹ ਕਿਹਾ ਜਾਂਦਾ ਹੈ ਕਿ ਚੌਦ੍ਹਵੀਂ ਸਦੀ ਵਿੱਚ ਦਿੱਲੀ ਦੁਨੀਆ ਵਿੱਚ ਬਹੁਤ ਹੀ ਹਰੀ ਭਰੀ ਰਾਜਧਾਨੀ ਸੀ।
ਪਾਣੀਪਤ ਦੀ ਤੀਜੀ ਲੜਾਈ ਸਮੇਂ ਮਰਾਠਿਆਂ ਤੇ ਅਬਦਾਲੀ ਦੀਆਂ ਫ਼ੌਜਾਂ ਦੋ ਮਹੀਨੇ ਬਾਈ ਦਿਨ ਆਹਮੋ-ਸਾਹਮਣੇ ਰਹੀਆਂ ਤੇ ਚੌਦਾਂ ਜਨਵਰੀ ਉੱਨੀ ਸੌ ਇਕਾਹਠ ਨੂੰ ਇਸ ਦਾ ਅੰਤ ਮਰਾਠਿਆਂ ਦੀ ਹਾਰ ਵਿੱਚ ਹੋਇਆ। ਲੜਾਈ ਦਾ ਮੈਦਾਨ ਮੁੱਖ ਤੌਰ 'ਤੇ ਵਰਤਮਾਨ ਸਮੇਂ ਦੀ ਜੀ ਟੀ ਰੋਡ ਹੀ ਸੀ ਤੇ ਨਾਲ ਲੱਗਦੇ ਪਿੰਡ ਨਿਬੰਧੀ, ਰਾਜਾਖੇੜੀ, ਸੂਆਖੇੜੀ, ਕਾਬਿਲ ਬਾਗ, ਚਾਂਦਨੀ ਬਾਗ, ਉਗਰਖੇੜੀ, ਉਜਾਹੂ, ਰਿਸਾਲੂ, ਸਿਵਾਹ, ਛੱਜਪੁਰ ਖੁਰਦ, ਪਸੀਨਾ ਖੁਰਦ, ਬਮੌਲੀ, ਬਹਿਰਾਮਪੁਰ, ਮਿਰਜ਼ਾਪੁਰ, ਗੋਇਨਕਾ ਤੇ ਪਸੀਨਾ ਕਲਾਂ ਇਸ ਤੋਂ ਪ੍ਰਭਾਵਿਤ ਹੋਏ। ਇਹ ਵੀ ਕਿਹਾ ਜਾਂਦਾ ਹੈ ਕਿ ਮਰਾਠਾ ਆਗੂ ਭਾਊ ਦੇ ਸੱਤ ਸੌ ਹਾਥੀ ਪਾਣੀਪਤ ਤੋਂ ਸਤਾਰਾਂ ਕਿਲੋਮੀਟਰ ਦੂਰ ਘਰੌਂਡੇ ਯੁੱਧ ਤੋਂ ਪਹਿਲਾਂ ਜੰਗ ਲਈ ਖੜ੍ਹੇ ਸਨ। ਗਰਮ ਯੁੱਧ ਦੀ ਸ਼ੁਰੂਆਤ ਤੋਪਾਂ ਦੇ ਗੋਲੇ ਦਾਗਣ ਨਾਲ ਹੋਈ। ਜਦ ਇਹ ਖ਼ਤਮ ਹੋਈ ਤਾਂ ਮਰਾਠਾ ਤੋਪਾਂ ਨੇ ਲਗਾਤਾਰ ਅੱਗ ਵਰ੍ਹਾਉਣੀ ਸ਼ੁਰੂ ਕਰ ਦਿੱਤੀ ਤਾਂ ਕਿ ਵੱਧ ਤੋਂ ਵੱਧ ਇਨਸਾਨੀ ਨੁਕਸਾਨ ਕੀਤਾ ਜਾ ਸਕੇ। ਬਦਕਿਸਮਤੀ ਨਾਲ ਭਾਰੀ ਮਰਾਠਾ ਤੋਪਾਂ ਬੇਢੰਗੀਆਂ ਸਨ, ਉਹਨਾਂ ਦੇ ਬੋਰ ਗੋਲ ਤੇ ਦੋਸ਼ ਰਹਿਤ ਹੋਣ ਤੋਂ ਪਰ੍ਹੇ ਸਨ, ਨੀਵੀਆਂ ਨਹੀਂ ਕੀਤੀਆਂ ਜਾ ਸਕਦੀਆਂ ਸਨ, ਇੱਕ ਚੰਗਾ ਤੇ ਸਿੱਧਾ ਨਿਸ਼ਾਨਾ ਲਾਉਣ ਤੋਂ ਅਸਮਰੱਥ ਸਨ। ਉਹਨਾਂ ਦੀ ਗੋਲਾਬਾਰੀ ਆਸੇ-ਪਾਸੇ ਚਲੀ ਜਾਂਦੀ ਸੀ। ਦਰਅਸਲ ਉਹਨਾਂ ਦੇ ਗੋਲੇ ਦੁਸ਼ਮਣ ਸਫ਼ਾਂ ਤੋਂ ਡੇਢ ਕਿਲੋਮੀਟਰ ਪਿੱਛੇ ਹੀ ਰਹਿੰਦੇ ਸਨ ਤੇ ਵਿਰੋਧੀ ਸਫ਼ਾਂ ਵਿੱਚ ਜ਼ਰੂਰੀ ਚਾਹੀਦਾ ਚਿੱਬ ਪਾਉਣ ਵਿੱਚ ਅਸਫਲ ਰਹੀਆਂ। ਇਹ ਚੌਦਾਂ ਜਨਵਰੀ ਨੂੰ ਹੋਈ ਲੜਾਈ ਮਸਾਂ ਸਾਢੇ ਛੇ ਘੰਟੇ ਚੱਲੀ, ਨੌਂ ਵਜੇ ਸਵੇਰੇ ਸ਼ੁਰੂ ਹੋ ਕੇ ਸਾਢੇ ਤਿੰਨ ਵਜੇ ਬਾਅਦ ਦੁਪਹਿਰ ਤੱਕ। ਪਹਿਲਾਂ ਤਾਂ ਮਰਾਠਿਆਂ ਦਾ ਪੱਲਾ ਭਾਰੀ ਸੀ, ਫਿਰ ਅਫ਼ਗਾਨਾਂ ਦੀ ਚੜ੍ਹਤ ਰਹੀ ਤੇ ਉਸ ਤੋਂ ਬਾਅਦ ਇਹ ਜੰਗ ਮਰਹੱਟਾ ਮਾਣ-ਤਾਣ ਖ਼ਤਮ ਕਰਕੇ ਖ਼ਤਮ ਹੋ ਗਈ ਤੇ ਮਰਹੱਟਾ ਸ਼ਕਤੀ ਬਿਲਕੁਲ ਤਬਾਹ ਤੇ ਬਰਬਾਦ ਕਰ ਦਿੱਤੀ ਗਈ। ਮਰਹੱਟੇ ਸੂਰਬੀਰਤਾ ਨਾਲ ਲੜੇ ਪਰ ਬੁਰੀ ਤਰ੍ਹਾਂ ਹਾਰ ਗਏ। ਉਹ ਇਕੱਲੇ ਲੜੇ, ਉਹਨਾਂ ਨਾਲ ਰਾਜਪੂਤ, ਜਾਟ, ਅਹੀਰ ਤੇ ਸਿੱਖ ਨਹੀਂ ਲੜੇ। ਹਾਲਾਂਕਿ ਉਹ ਇਹਨਾਂ ਤੋਂ ਸਹਾਇਤਾ ਲੈ ਸਕਦੇ ਸਨ, ਪਰ ਅਜਿਹਾ ਉਪਰਾਲਾ ਨਹੀਂ ਕੀਤਾ ਗਿਆ। ਜਦ ਮਰਾਠਿਆਂ ਨੇ ਸਿੱਖਾਂ ਨਾਲ ਮਿਲ ਕੇ ਸਤਾਰਾਂ ਸੌ ਅਠਵੰਜਾ ਵਿੱਚ ਪੰਜਾਬ ਉੱਪਰ ਕਬਜ਼ਾ ਕਰ ਲਿਆ ਸੀ ਤਾਂ ਉਸ ਵੇਲੇ ਅਫ਼ਗਾਨ ਸੈਨਾਵਾਂ ਉਹਨਾਂ ਅੱਗੇ ਠਹਿਰ ਨਹੀਂ ਸਕੀਆਂ ਸਨ। ਆਪਣੇ ਦੇਸ਼ ਵਿੱਚ ਆਂਤਰਿਕ ਗੜਬੜੀ ਕਾਰਨ ਅਬਦਾਲੀ ਮਰਾਠਿਆਂ ਵੱਲ ਲਗਭਗ ਦੋ ਸਾਲ ਆਪਣਾ ਧਿਆਨ ਨਹੀਂ ਦੇ ਸਕਿਆ, ਜਿਸ ਕਾਰਨ ਮਰਾਠੇ ਬਹੁਤ ਘਮੰਡੀ ਤੇ ਅਵੇਸਲੇ ਹੋ ਗਏ ਸਨ। ਉਹਨਾਂ ਨੂੰ ਇਹ ਪੱਕੀ ਆਸ ਸੀ ਕਿ ਉਹ ਇਕੱਲੇ ਹੀ ਪਾਣੀਪਤ ਦੀ ਲੜਾਈ ਵਿੱਚ ਅਬਦਾਲੀ ਨੂੰ ਤਕੜੀ ਹਾਰ ਦੇਣਗੇ, ਪਰ ਐਸਾ ਨਹੀਂ ਹੋਇਆ। ਹੋਰ ਕਈ ਕਾਰਨਾਂ ਤੋਂ ਇਲਾਵਾ ਸਿੱਖਾਂ ਨੂੰ ਲੜਾਈ ਵਿੱਚ ਨਾਲ ਨਾ ਲੈਣਾ ਵੀ ਮਰਾਠਿਆਂ ਦੀ ਹਾਰ ਦਾ ਇੱਕ ਬਹੁਤ ਵੱਡਾ ਕਾਰਨ ਸੀ। ਜਦ ਅਹਿਮਦ ਸ਼ਾਹ ਅਬਦਾਲੀ ਪਾਣੀਪਤ ਦੀ ਲੜਾਈ ਤੋਂ ਬਾਅਦ ਵਾਪਸ ਆਪਣੇ ਵਤਨ ਪਰਤ ਰਿਹਾ ਸੀ, ਤਦ ਉਸ ਦੇ ਕੈਂਪ ਵਿੱਚ ਹਜ਼ਾਰਾਂ ਵਿਅਕਤੀ ਸਨ, ਜਿਨ੍ਹਾਂ ਨੂੰ ਉਸ ਨੇ ਅਫ਼ਗਾਨਿਸਤਾਨ ਲਿਜਾਣਾ ਸੀ। ਉਹਨਾਂ ਵਿੱਚ ਬਾਈ ਸੌ ਦੇ ਕਰੀਬ ਹਿੰਦੂ ਔਰਤਾਂ ਵੀ ਸਨ, ਜਿਹੜੀਆਂ ਪਾਣੀਪਤ ਦੀ ਲੜਾਈ ਵਿੱਚ ਅਹਿਮਦ ਸ਼ਾਹ ਅਬਦਾਲੀ ਦੇ ਹੱਥ ਆਈਆਂ ਸਨ। ਮਰਾਠੇ ਇਹ ਇਸਤਰੀਆਂ ਘੁਮਾਉਣ-ਫਿਰਾਉਣ ਤੇ ਤੀਰਥ ਯਾਤਰਾ ਲਈ ਆਪਣੇ ਕੈਂਪਾਂ ਵਿੱਚ ਲਿਆਏ ਹੋਏ ਸਨ।
ਇਹਨਾਂ ਔਰਤਾਂ ਦੀ ਚੀਖ ਪੁਕਾਰ ਨਾਲ ਕਿਸੇ ਦਾ ਦਿਲ ਨਾ ਪੰਘਰਿਆ। ਕਿਸੇ ਨੇ ਵੀ ਉਹਨਾਂ ਦੇ ਬਚਾਅ ਲਈ ਉਹਨਾਂ ਦੀ ਅਪੀਲ ਨਾ ਸੁਣੀ। ਕਿਸੇ ਮਰਾਠੇ, ਰਾਜਪੂਤ ਜਾਂ ਜਾਟ ਬਹਾਦਰ ਸੈਨਿਕ ਨੇ ਉਹਨਾਂ ਔਰਤਾਂ ਦੀ ਇੱਜ਼ਤ ਬਚਾਉਣ ਲਈ ਕੁਝ ਨਹੀਂ ਕੀਤਾ। ਇੱਥੋਂ ਤੱਕ ਕਿ ਇਹਨਾਂ ਕੈਦੀਆਂ ਦੇ ਮਰਦ ਲੋਕ ਉਹਨਾਂ ਦੇ ਪਿੱਛੇ ਹੰਝੂ ਵਗਾਉਂਦੇ ਤੇ ਕੁਰਲਾਉਂਦੇ ਤੁਰ ਰਹੇ ਸਨ। ਜਦ ਕਿਸੇ ਵੀ ਤਰਫੋਂ ਉਹਨਾਂ ਨੂੰ ਕੋਈ ਵੀ ਸਹਾਇਤਾ ਨਹੀਂ ਪਹੁੰਚੀ ਤਾਂ ਉਹਨਾਂ ਦੇ ਕੁਝ ਬੁਲਾਰੇ ਅੰਮ੍ਰਿਤਸਰ ਪਹੁੰਚੇ। ਵਿਸਾਖੀ ਦਾ ਦਿਨ ਸੀ ਤੇ ਇਹਨਾਂ ਬੁਲਾਰਿਆਂ ਦਾ ਗੁਰੂ ਦੀ ਕਚਹਿਰੀ ਵਿੱਚ ਜਦ ਰੋਣਾ ਧੋਣਾ ਸੁਣਿਆ ਗਿਆ ਤਾਂ ਜੱਸਾ ਸਿੰਘ ਆਹਲੂਵਾਲੀਆ ਦੇ ਖੂਨ ਨੇ ਉਬਾਲਾ ਖਾਧਾ। ਉਸ ਨੇ ਸੋਚਿਆ ਕਿ ਖਾਲਸਾ ਜੀਵਤ ਰੂਪ ਵਿੱਚ ਗੁਰੂ ਦਾ ਸਾਕਾਰ ਰੂਪ ਹੈ, ਜਦ ਕਿ ਉਹ ਗੁਰੂ ਦੇ ਸਥਾਪਿਤ ਕੀਤੇ ਖਾਲਸੇ ਦੇ ਨੇਤਾ ਹਨ। ਇਸ ਲਈ ਉਸਨੇ ਆਪਣੀ ਤਲਵਾਰ ਖਿੱਚੀ ਤੇ ਆਪਣੇ ਨਾਲ ਕੁਝ ਚੋਣਵੇਂ ਸਿੱਖ ਲੈ ਕੇ ਗੋਇੰਦਵਾਲ ਵਿੱਚ ਪਹੁੰਚੇ ਤੇ ਦੁਰਾਨੀ ਉੱਪਰ ਹਮਲਾ ਕਰ ਦਿੱਤਾ। ਜਦ ਉਹ ਦਰਿਆ ਪਾਰ ਕਰ ਰਿਹਾ ਸੀ, ਜਦੋਂ ਤੱਕ ਕਿ ਉਹ ਅੰਦਾਜ਼ਾ ਲਾਉਂਦਾ ਕੀ ਹੋ ਰਿਹਾ ਹੈ, ਉਹਨਾਂ ਕੈਦੀ ਔਰਤਾਂ ਨੂੰ ਛੁਡਵਾ ਲਿਆ ਗਿਆ। ਜੱਸਾ ਸਿੰਘ ਆਹਲੂਵਾਲੀਆ ਨੇ ਉਹਨਾਂ ਨੂੰ ਜੇਬ ਖਰਚ ਲਈ ਕੁਝ ਪੈਸੇ ਦਿੱਤੇ ਤੇ ਉਹਨਾਂ ਨੂੰ ਆਪੋ ਆਪਣੇ ਸਥਾਨਾਂ ਤੇ ਪਹੁੰਚਾ ਦਿੱਤਾ ਗਿਆ। ਜੰਗ ਤੋਂ ਅਗਲੇ ਦਿਨ ਜਦ ਪਾਣੀਪਤ ਦੇ ਦਵਾਰ ਬੰਦ ਕੀਤੇ ਗਏ ਤਾਂ ਪੰਦਰਾਂ ਹਜ਼ਾਰ ਵਿਅਕਤੀ ਫੜੇ ਗਏ। ਬਾਅਦ 'ਚ ਪਤਾ ਲੱਗਾ ਕਿ ਵੀਹ ਹਜ਼ਾਰ ਮਰਾਠਾ ਅਬਦਾਲੀ ਦੀ ਸੈਨਾ ਵਿੱਚ ਦੋ ਦਿਨਾਂ ਲਈ ਕੈਦੀ ਬਣਾ ਕੇ ਰੱਖੇ ਗਏ, ਜਿਨ੍ਹਾਂ ਨੂੰ ਸ਼ੁਜਾ ਉਦ ਦੌਲਾ ਨੇ ਤਿੰਨ ਲੱਖ ਰੁਪਏ ਦੇ ਕੇ ਛੁਡਵਾਇਆ ਸੀ। ਇਹ ਸੀ ਜੀ ਅਬਦਾਲੀ ਦਾ ਪੰਜਵਾਂ ਹਮਲਾ ਤੇ ਪਾਣੀਪਤ ਦੀ ਤੀਸਰੀ ਲੜਾਈ ਦਾ ਸਾਰਾ ਇਤਿਹਾਸ। ਅਗਲੀ ਵੀਡੀਓ ਵਿੱਚ ਅਬਦਾਲੀ ਦਾ ਛੇਵਾਂ ਹਮਲਾ ਅਤੇ ਵੱਡੇ ਘੱਲੂਘਾਰੇ ਦੀ ਸਾਰੀ ਗਾਥਾ ਨੂੰ ਬਿਆਨ ਕੀਤਾ ਜਾਵੇਗਾ ਜੀ। ਸੋ ਬਣੇ ਰਹੋ ਸਾਡੇ ਚੈਨਲ ਦੇ ਨਾਲ ਇਸ ਤਰ੍ਹਾਂ ਦੀਆਂ ਇਤਿਹਾਸ ਨਾਲ ਸੰਬੰਧਿਤ ਵੀਡੀਓਜ਼ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।